ਅੱਜ ਰੈਲੀ ਦੀ ਕੀ, ਅੱਜ ਤੇ ਵੈਸੇ ਅਸੀਂ ਰੋਡ ਸ਼ੋ ਥੋੜਾ ਕਰ ਰਹੇ, ਮੈਂ ਤੇ ਸ਼ੈਰੀ ਕਲਸੀ, ਅਸੀਂ ਦੋ ਜਣੇ ਗੁਰਦੀਪ ਰੰਧਾਵਾ ਜੀ ਦੇ ਹੱਕ ਦੇ ਵਿੱਚ ਬੇਨਤੀ ਕਰ ਰਹੇ ਲੋਕਾਂ ਨੂੰ ਔਰ ਬਹੁਤ ਵਧੀਆ ਰਿਸਪੌਂਸ ਹੈ। ਬਹੁਤ ਵੱਡੀ ਲੀਡ ਤੇ ਆਮ ਆਦਮੀ ਪਾਰਟੀ ਜਿੱਤੂਗੀ ਔਰ ਪਹਿਲੀ ਵਾਰ ਡੇਰੇ ਦੇ ਵਿੱਚ 60 ਸਾਲ ਪੁਰਾਣਾ ਪਰਿਵਾਰਵਾਦ ਤੇ ਹੰਕਾਰ ਦਾ ਜਿਹੜਾ ਅੰਤ ਹੋ ਜਾਊਗਾ। ਬਸ ਇਹ ਹਲਕਾ ਦੀ ਚੋਣ ਦਾ ਜਿਹੜਾ ਉਹ ਮਿਸ਼ਨ ਹੈ ਸਾਡਾ।
ਧਾਲੀਵਾਲ ਸਾਹਿਬ, ਬਾਦਲ ਸਰਕਾਰ, ਬਾਦਲ ਵੀ ਆਪਣੇ ਸ਼੍ਰੋਮਣੀ ਅਕਾਲੀ ਦਲ ਵੀ ਤੁਹਾਡੇ ਨਾਲ ਤੁਰਦੀ ਹੈ, ਮੋਢਿਆਂ ਮੋਢਾ ਜੋੜ ਕੇ।
ਬਿਲਕੁਲ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਮਦਦ ਕੀਤੀ ਹੈ ਔਰ ਉਹਨਾਂ ਨੇ ਇੱਕ ਚੰਗੀ ਸੋਚ ਦੀ ਮਦਦ ਕੀਤੀ ਹੈ, ਕਿਉਂਕਿ ਜਿੰਨਾ ਗੁੰਡਾਗਰਦੀ, ਜਿੰਨਾ ਹੰਕਾਰ ਸੁਖੀ ਰੰਧਾਵਾ ਜੀ ਤੇ ਉਹਦੇ ਪਰਿਵਾਰ ਦੇ ਇੱਥੇ ਫੈਲਾਇਆ, ਉਸ ਚੀਜ਼ ਨੂੰ ਖਤਮ ਕਰਨ ਵਾਲੇ ਸਾਰੇ ਡੇਰੇ ਦੇ ਲੋਕ ਇਕੱਠੇ ਹੋ ਗਏ।
ਧਾਲੀਵਾਲ ਸਾਹਿਬ, ਕੋਈ ਸ਼ਰਾਬ ਵੀ ਰਾਤੀ ਫੜੀ ਗਈ ਕੋਈ?
ਹਾਂਜੀ, ਰਾਤੀ ਕਾਂਗਰਸੀਆਂ ਦੀ ਸ਼ਰਾਬ ਫੜੀ ਗਈ।
ਸ਼ਰਾਬ ਰਾਤੀ।
ਕਾਂਗਰਸੀ ਇਹੋ ਕੰਮ ਕਰਦੇ ਆ, ਤੁਹਾਨੂੰ ਪਤਾ ਹੀ ਆ। ਅਸੀਂ ਤਾਂ ਲੋਕਾਂ ਨੂੰ ਕਿਹਾ ਇਹਨਾਂ ਦੇ ਛੱਡ ਦਿਓ ਔਰ ਪੂਰਾ ਇਸ ਵੇਲੇ ਟਾਈਟ ਕੀਤਾ ਕੰਮ ਵੀ ਸ਼ਰਾਬ ਵਗੈਰਾ ਕੋਈ ਵੰਡ ਨਾ ਸਕੇ, ਪਰ ਇਹ ਤੁਹਾਨੂੰ ਪਤਾ ਹਟਦੇ ਆ ਕਾਂਗਰਸੀ, ਇਹਨਾਂ ਪੈਸੇ ਵੰਡਣੇ ਹੁੰਦੇ ਆ, ਸ਼ਰਾਬ ਵੰਡੀ ਜਾਣ ਜੋ ਮਰਜ਼ੀ, ਪਰ ਡੇਰੇ ਵਾਲਿਆਂ ਨੇ ਮਨ ਬਣਾ ਲਿਆ ਕਿ 60 ਸਾਲਾਂ ਪੁਰਾਣਾ ਪਰਿਵਾਰਵਾਦ ਤੇ ਹੰਕਾਰ ਦਾ ਅੰਤ ਹੋ ਜੂ।
ਕਾਫਲਾ ਨਹੀਂ, ਆਪਾਂ ਤੇ ਉਤਰੇ ਤੁਰਦੇ ਆਏ ਤੇ ਕਾਫਲਾ ਬਣਦਾ ਗਿਆ। ਸੋ ਰਿਣੀ ਆਪਾਂ ਡੇਰਾ ਬਾਬਾ ਨਾਨਕ ਲੋਕਾਂ ਦੇ, ਜਿਨ੍ਹਾਂ ਜਿਹੜਾ ਇੰਨਾ ਮਾਣ ਸਤਿਕਾਰ ਪਿਆਰ ਦੇ।
ਕਲਸੀ ਸਾਹਿਬ, ਲੱਗਦਾ ਨਹੀਂ ਦਿਨੋਂ ਦਿਨ ਕੱਦ ਉੱਚਾ ਹੋ ਜਾ ਰਿਹਾ ਆਮ ਆਦਮੀ ਪਾਰਟੀ ਦਾ?
ਬਿਲਕੁਲ ਜੀ, ਆਮ ਆਦਮੀ ਪਾਰਟੀ ਦਾ ਗ੍ਰਾਫ ਦਿਨ ਪ੍ਰਤੀ ਦਿਨ ਜਿਹੜਾ ਉੱਪਰ ਜਾ ਰਿਹਾ ਜੀ।
ਕਿਵੇਂ ਦੇਖਦੇ ਹੋ ਕੱਲ?
ਅੱਜ ਰੈਲੀ ਦੀ ਕੀ, ਅੱਜ ਤੇ ਵੈਸੇ ਅਸੀਂ ਰੋਡ ਸ਼ੋ ਥੋੜਾ ਕਰ ਰਹੇ, ਮੈਂ ਤੇ ਸ਼ੈਰੀ ਕਲਸੀ, ਅਸੀਂ ਦੋ ਜਣੇ ਗੁਰਦੀਪ ਰੰਧਾਵਾ ਜੀ ਦੇ ਹੱਕ ਦੇ ਵਿੱਚ ਬੇਨਤੀ ਕਰ ਰਹੇ ਲੋਕਾਂ ਨੂੰ ਔਰ ਬਹੁਤ ਵਧੀਆ ਰਿਸਪੌਂਸ ਹੈ। ਬਹੁਤ ਵੱਡੀ ਲੀਡ ਤੇ ਆਮ ਆਦਮੀ ਪਾਰਟੀ ਜਿੱਤੂਗੀ ਔਰ ਪਹਿਲੀ ਵਾਰ ਡੇਰੇ ਦੇ ਵਿੱਚ 60 ਸਾਲ ਪੁਰਾਣਾ ਪਰਿਵਾਰਵਾਦ ਤੇ ਹੰਕਾਰ ਦਾ ਜਿਹੜਾ ਅੰਤ ਹੋ ਜਾਊਗਾ। ਬਸ ਇਹ ਹਲਕਾ ਦੀ ਚੋਣ ਦਾ ਜਿਹੜਾ ਉਹ ਮਿਸ਼ਨ ਹੈ ਸਾਡਾ।
ਧਾਲੀਵਾਲ ਸਾਹਿਬ, ਬਾਦਲ ਸਰਕਾਰ, ਬਾਦਲ ਵੀ ਆਪਣੇ ਸ਼੍ਰੋਮਣੀ ਅਕਾਲੀ ਦਲ ਵੀ ਤੁਹਾਡੇ ਨਾਲ ਤੁਰਦੀ ਹੈ, ਮੋਢਿਆਂ ਮੋਢਾ ਜੋੜ ਕੇ।
ਬਿਲਕੁਲ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਮਦਦ ਕੀਤੀ ਹੈ ਔਰ ਉਹਨਾਂ ਨੇ ਇੱਕ ਚੰਗੀ ਸੋਚ ਦੀ ਮਦਦ ਕੀਤੀ ਹੈ, ਕਿਉਂਕਿ ਜਿੰਨਾ ਗੁੰਡਾਗਰਦੀ, ਜਿੰਨਾ ਹੰਕਾਰ ਸੁਖੀ ਰੰਧਾਵਾ ਜੀ ਤੇ ਉਹਦੇ ਪਰਿਵਾਰ ਦੇ ਇੱਥੇ ਫੈਲਾਇਆ, ਉਸ ਚੀਜ਼ ਨੂੰ ਖਤਮ ਕਰਨ ਵਾਲੇ ਸਾਰੇ ਡੇਰੇ ਦੇ ਲੋਕ ਇਕੱਠੇ ਹੋ ਗਏ।
ਧਾਲੀਵਾਲ ਸਾਹਿਬ, ਕੋਈ ਸ਼ਰਾਬ ਵੀ ਰਾਤੀ ਫੜੀ ਗਈ ਕੋਈ?
ਹਾਂਜੀ, ਰਾਤੀ ਕਾਂਗਰਸੀਆਂ ਦੀ ਸ਼ਰਾਬ ਫੜੀ ਗਈ।
ਸ਼ਰਾਬ ਰਾਤੀ।
ਕਾਂਗਰਸੀ ਇਹੋ ਕੰਮ ਕਰਦੇ ਆ, ਤੁਹਾਨੂੰ ਪਤਾ ਹੀ ਆ। ਅਸੀਂ ਤਾਂ ਲੋਕਾਂ ਨੂੰ ਕਿਹਾ ਇਹਨਾਂ ਦੇ ਛੱਡ ਦਿਓ ਔਰ ਪੂਰਾ ਇਸ ਵੇਲੇ ਟਾਈਟ ਕੀਤਾ ਕੰਮ ਵੀ ਸ਼ਰਾਬ ਵਗੈਰਾ ਕੋਈ ਵੰਡ ਨਾ ਸਕੇ, ਪਰ ਇਹ ਤੁਹਾਨੂੰ ਪਤਾ ਹਟਦੇ ਆ ਕਾਂਗਰਸੀ, ਇਹਨਾਂ ਪੈਸੇ ਵੰਡਣੇ ਹੁੰਦੇ ਆ, ਸ਼ਰਾਬ ਵੰਡੀ ਜਾਣ ਜੋ ਮਰਜ਼ੀ, ਪਰ ਡੇਰੇ ਵਾਲਿਆਂ ਨੇ ਮਨ ਬਣਾ ਲਿਆ ਕਿ 60 ਸਾਲਾਂ ਪੁਰਾਣਾ ਪਰਿਵਾਰਵਾਦ ਤੇ ਹੰਕਾਰ ਦਾ ਅੰਤ ਹੋ ਜੂ।
ਕਾਫਲਾ ਨਹੀਂ, ਆਪਾਂ ਤੇ ਉਤਰੇ ਤੁਰਦੇ ਆਏ ਤੇ ਕਾਫਲਾ ਬਣਦਾ ਗਿਆ। ਸੋ ਰਿਣੀ ਆਪਾਂ ਡੇਰਾ ਬਾਬਾ ਨਾਨਕ ਲੋਕਾਂ ਦੇ, ਜਿਨ੍ਹਾਂ ਜਿਹੜਾ ਇੰਨਾ ਮਾਣ ਸਤਿਕਾਰ ਪਿਆਰ ਦੇ।
ਕਲਸੀ ਸਾਹਿਬ, ਲੱਗਦਾ ਨਹੀਂ ਦਿਨੋਂ ਦਿਨ ਕੱਦ ਉੱਚਾ ਹੋ ਜਾ ਰਿਹਾ ਆਮ ਆਦਮੀ ਪਾਰਟੀ ਦਾ?
ਬਿਲਕੁਲ ਜੀ, ਆਮ ਆਦਮੀ ਪਾਰਟੀ ਦਾ ਗ੍ਰਾਫ ਦਿਨ ਪ੍ਰਤੀ ਦਿਨ ਜਿਹੜਾ ਉੱਪਰ ਜਾ ਰਿਹਾ ਜੀ।
ਕਿਵੇਂ ਦੇਖਦੇ ਹੋ ਕੱਲ?